ਨਾਭਾ ਬਲਾਕ ਦੇ ਪਿੰਡ ਢੀਂਗੀ ਵਿੱਚ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਮੌਕੇ ਪਿੰਡ ਵਿੱਚ ਸੁੰਦਰੀਕਰਨ ਪਲਾਟ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਬੀਡੀਪੀਓ ਸੁਰਿੰਦਰ ਸਿੰਘ ਧਾਲੀਵਾਲ ਅਤੇ ਪੰਚਾਇਤ ਅਫਸਰ ਪ੍ਰਦੀਪ ਕੁਮਾਰ ਅਤੇ ਪਿੰਡ ਦੇ ਸਰਪੰਚ ਬਲਵਿੰਦਰ ਸਿੰਘ ਬਿੱਟੂ ਹਾਜ਼ਰ ਸਨ। ਇਸ ਮੌਕੇ ਉਹਨਾਂ ਦੱਸਿਆ ਕਿ ਟੋਬੇ ਦਾ ਕੰਮ ਹਿੰਦੁਸਤਾਨ ਯੂਨੀਅਨ ਲੀਵਰ ਵੱਲੋਂ ਸ਼ੁਰੂ ਕੀਤਾ ਗਿਆ ਹੈ ਅਤੇ ਇਸ ਨੂੰ ਬਣਾਉਣ ਲਈ 40-50 ਲੱਖ ਦੀ ਲਾਗਤ ਆਵੇਗੀ। ਇਹ ਸਾਰਾ ਖਰਚਾ ਕੰਪਨੀ ਖੁਦ ਹੀ ਕਰੇਗੀ। ਇਸ ਨੂੰ ਬਣਨ ਲਈ 3-4 ਮਹੀਨੇ ਲੱਗ ਸਕਦੇ ਨੇ। ਉਹਨਾਂ ਕਿਹਾ ਕਿ ਸਾਰੇ ਪਿੰਡ ਦਾ ਗੰਦਾ ਪਾਣੀ ਇਸ ਟੋਬੇ ਵਿੱਚ ਆਉਂਦਾ ਹੈ। ਟੋਬੇ ਵਿੱਚ ਲਾ ਕੇ ਪਾਣੀ ਨੂੰ ਖੇਤਾਂ ਵਿੱਚ ਭੇਜਿਆ ਜਾਵੇਗਾ। ਇਸ ਨਾਲ ਪਿੰਡ ਦੀ ਖੇਤੀ ਦੇ ਉਤਪਾਦਨ ਵਿੱਚ ਵਾਧਾ ਹੋਵੇਗਾ।
ਇਹ ਛੱਪੜਾਂ ਦਾ ਨਵੀਨੀਕਰਨ ਵਾਸਤੇ ਸਰਕਾਰ ਵੱਲੋਂ ਅਦਾਰੇ ਜਿਵੇਂ ਯੂਨੀਅਨ ਲੀਵਰ ਆ, ਉਹਦੇ ਤਹਿਤ ਨਾਭਾ ਬਲਾਕ ਦੇ ਵਿੱਚ 7-8 ਪਿੰਡ ਮੰਗੇ ਗਏ ਸੀਗੇ। ਤਕਰੀਬਨ 1.5-2 ਸਾਲ ਦੀ ਪ੍ਰਪੋਜ਼ਲ ਚੱਲ ਰਹੀ ਹੈ ਇਹ, ਜਿਹਦੇ 'ਚ ਕੋਵਿਡ ਆਉਣ ਕਰਕੇ ਥੋੜ੍ਹੀ ਜਿਹੀ ਦੇਰੀ ਹੋਈ ਆ, ਪਰ ਅੱਜ ਬੜੀ ਖੁਸ਼ੀ ਹੋਈ ਆ ਕਿ ਪਿੰਡ ਢੀਂਗੀ ਦੇ ਵਿੱਚ ਇਹ ਸੁੰਦਰੀਕਰਨ ਟੋਭਾ ਜਿਹੜਾ ਸੀਚੇਵਾਲ ਮਾਡਲ ਦੇ ਤਹਿਤ ਬਣਨ ਜਾ ਰਿਹਾ ਹੈ। ਬੜਾ ਵਧੀਆ ਉਪਰਾਲਾ ਸਰਪੰਚ ਸਾਹਿਬ ਦਾ, ਮਿਹਨਤ ਕਰਦੇ ਨੇ। ਕਈ ਸਰਪੰਚਾਂ ਨੂੰ, ਕਈ ਬੰਦਿਆਂ ਨੂੰ ਬੜਾ ਉਹ ਹੁੰਦਾ ਵੀ ਢੀਂਗੀ ਪਿੰਡ ਹੀ ਸਾਰਾ ਕੁਝ ਕਿਉਂ ਜਾਂਦਾ। ਇਹ ਸਰਪੰਚ ਸਾਹਿਬ ਮੰਤਰੀ ਸਾਹਿਬ ਨਾਲ ਡੇਲੀ ਜਾ ਕੇ ਤਕਰੀਬਨ ਹਫ਼ਤੇ 'ਚ ਦੋ ਦੋ ਗੇੜੇ ਲਾ ਕੇ ਵਿਚਾਰ ਵਟਾਂਦਰਾ ਕਰਦੇ ਨੇ। ਸਾਡੇ ਅਫਸਰਾਂ ਕੋਲੇ ਵੀ ਵਾਰ-ਵਾਰ ਚੱਕਰ ਮਾਰਦੇ ਨੇ ਕਿ ਮੇਰੇ ਪਿੰਡ ਆਹ ਕੰਮ ਹੋਣ ਵਾਲਾ, ਆਹ ਪਿੰਡ ਕਮੀ ਆ ਜਾਂ ਆਹ ਚੀਜ਼ ਨਾਲ ਸਾਡਾ ਪਿੰਡ ਹੋਰ ਸੁੰਦਰ ਦਿਖ ਸਕਦਾ। ਬੜਾ ਉਪਰਾਲਾ ਕਰਕੇ ਸਾਰੀਆਂ ਮਨਰੇਗਾ ਤਹਿਤ ਤੇ ਆਹ ਯੂਨੀਅਨ ਲੀਵਰ ਤਹਿਤ ਤੇ ਪੰਚਾਇਤੀ ਰਾਜ ਤਹਿਤ ਵੱਖ-ਵੱਖ ਕੰਮ ਇੱਥੇ ਚੱਲ ਰਹੇ ਨੇ। ਸਾਰੇ ਕੰਮ ਪਿੰਡ ਨੂੰ ਬਹੁਤ ਸੁੰਦਰ ਬਣਾਉਣ ਵਾਸਤੇ ਮਾਨਯੋਗ ਸਰਪੰਚ ਸਾਹਿਬ ਤੇ ਸਾਡੀ ਮਾਤਾ ਜੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ, ਉਹਨਾਂ ਦੇ ਸਹਿਯੋਗ ਨਾਲ ਇਹ ਕਰਵਾਏ ਜਾ ਰਹੇ ਨੇ।
ਕਿੰਨਾ ਕੁ ਸਮਾਂ ਲੱਗੂ ਜਿਹੜਾ ਕੰਮ ਪੂਰਾ ਹੋਣ ਨੂੰ?
ਇਹ ਤਾਂ ਤਕਰੀਬਨ 3 ਕੁ ਮਹੀਨੇ ਦਾ ਹੀ ਪ੍ਰੋਜੈਕਟ ਆ ਜੀ, 3 ਮਹੀਨੇ ਤੋਂ 6 ਮਹੀਨੇ ਦੇ ਵਿੱਚ ਵਿੱਚ ਪੂਰੇ ਹੋ ਜਾਣੇ ਨੇ।
ਕੀਮਤ ਕਿੰਨੇ ਕੁ ਜੀ ਲੱਗ ਜੂ ਇੱਥੇ?
ਤਕਰੀਬਨ ਇਹਦੇ ਤੇ 40-45 ਲੱਖ ਰੁਪਏ ਆਉਣ ਦੀ ਸੰਭਾਵਨਾ, ਬਾਕੀ ਜੇ ਸਮੇਂ ਦੇ ਹਿਸਾਬ ਨਾਲ ਜੇ ਕੋਈ ਹੋਰ ਮੋਡੂਲੇਸ਼ਨ ਕਰਨੀ ਪਊਗੀ ਤਾਂ ਉਹ ਅੰਦਾਜ਼ਨ ਵਧਾਏ ਵੀ ਜਾ ਸਕਦੇ ਨੇ।
ਜਿਹੜਾ ਤਾਂ ਗੰਦਾ ਪਾਣੀ ਹੋਊ, ਉਹ ਸਾਫ਼ ਕਰਕੇ ਗਾਹਾਂ ਕਿੱਥੇ ਭੇਜਿਆ ਜਾਊ ਜੀ?
ਇਹ ਤਾਂ ਜੀ ਖੇਤਾਂ ਵਾਲਿਆਂ ਵਾਸਤੇ ਬੜੀ ਵਧੀਆ ਪ੍ਰਪੋਜ਼ਲ ਆ। ਜੋ ਵੀ ਗੰਦ ਮੰਦ ਆ ਉਹ ਸਾਰਾ ਇੱਥੇ ਜਿਹੜੇ ਖੂਹ ਬਣਨੇ ਨੇ ਉਹਨਾਂ ਦੇ ਵਿੱਚ ਸਾਫ਼ ਹੋ ਜਾਇਆ ਕਰਨਾ। ਉਦੋਂ ਅੱਗੇ ਤਾਂ ਇਹ ਪਾਣੀ ਸਾਫ਼ ਹੋ ਜਾਇਆ ਕਰਨਾ, ਜਿਹੜਾ ਕਿ ਫਸਲਾਂ ਨੂੰ ਬਹੁਤ ਲਾਹੇਵੰਦ ਹੋਣਾ, ਜਿਹਦੇ 'ਚ ਨਾ ਕੋਈ ਰੇਹ ਪਾਉਣ ਦੀ ਜ਼ਰੂਰਤ ਆ, ਨਾ ਕੋਈ ਖਾਦ ਪਾਉਣ ਦੀ ਜ਼ਰੂਰਤ ਆ, ਨਾ ਕੋਈ ਸਪਰੇਅ ਕਰਨ ਦੀ ਜ਼ਰੂਰਤ ਆ। ਇਹ ਤਾਂ ਆਲੇ ਦੁਆਲੇ ਜਿਆਦਾ ਪ੍ਰਪੋਜ਼ਲ ਚੱਲ ਪਈ, ਜ਼ਿਮੀਂਦਾਰ ਲੜਿਆ ਕਰਨਗੇ ਵੀ ਅਸੀਂ ਪਾਣੀ ਲਾਉਣਾ ਜਾਂ ਅਸੀਂ ਵਰਤਣਾ। ਇਹ। ਇਹ ਤਾਂ ਬਹੁਤ ਅੱਛੀ ਮਤਲਬ ਸਕੀਮ ਆ ਸਰਕਾਰ ਦੀ, ਜਿਹੜਾ ਦੁਬਾਰਾ ਸਾਰਾ ਪਾਣੀ ਇਹ ਆਪਣੇ ਖੇਤਾਂ ਦੇ ਵਿੱਚ, ਦੁਬਾਰੇ ਲੱਗਦੇ ਖੇਤਾਂ ਦੇ ਵਿੱਚ ਯੂਟੀਲਾਈਜ਼ ਹੋ ਜਾਇਆ ਕਰੂਗਾ।
ਇਹ ਦਿਹਾੜਾ ਕਿ ਹਿੰਦੁਸਤਾਨ ਯੂਨੀਲੀਵਰ ਕੰਪਨੀ, ਜੋ ਹਾਰਲਿਕਸ ਦੇ ਨਾਂ ਨਾਲ ਨਾਭੇ ਜਾਣੀ ਜਾਂਦੀ ਹੈ, ਉਹਦੇ ਵੱਲੋਂ ਅੱਜ ਸਾਡੇ ਪਿੰਡ ਦੇ ਵਿੱਚ ਗੰਦੇ ਪਾਣੀ ਦੇ ਟੋਭੇ ਦਾ ਸੁੰਦਰੀਕਰਨ ਅਤੇ ਪਾਣੀ ਦੀ ਜਿਹੜੀ ਸਾਂਭ ਸੰਭਾਲ ਆ, ਉਹਨੂੰ ਟ੍ਰੀਟਮੈਂਟ ਪਲਾਂਟ ਲਾ ਕੇ ਪਾਣੀ ਸਾਫ਼ ਕਰਕੇ ਜੋ ਕਿ ਵਾਹੀਯੋਗ ਜ਼ਮੀਨ ਖੇਤਾਂ ਵਾਸਤੇ ਉਹ ਵਰਤਿਆ ਜਾ ਸਕੇ ਅਤੇ ਟੋਭੇ ਦਾ ਸੁੰਦਰੀਕਰਨ ਕਰਕੇ ਇੱਥੇ ਲੋਕਾਂ ਨੂੰ ਸਵੇਰੇ ਸੈਰ ਕਰਨ ਵਾਸਤੇ, ਬੱਚਿਆਂ ਨੂੰ ਘੁੰਮਣ ਵਾਸਤੇ ਇਹ ਸਾਰਾ ਕੁਝ ਹੀ ਕੰਪਨੀ ਨੇ ਇਹ ਬਣਾ ਕੇ ਦੇਣਾ। ਕੰਪਨੀ ਨੇ ਅੱਗੇ ਜੋ ਇਸ ਕਾਰਜ ਨੂੰ ਪੂਰਾ ਕਰਨ ਵਾਸਤੇ ਟੀਮ ਆਈ ਆ, ਸਾਡੇ ਕਾਲੀਆ ਜੀ, ਹਨੂਮਾਨ ਜੀ, ਕੁਲਦੀਪ ਜੀ, ਉਹ ਦਿੱਲੀ ਤੋਂ ਪਹੁੰਚੇ ਹੋਏ ਹਨ। ਅਸੀਂ ਉਹਨਾਂ ਨੂੰ ਨਗਰ ਵਿੱਚ ਪਹੁੰਚਣ ਤੇ ਜੀ ਆਇਆਂ ਵੀ ਆਖਦੇ ਹਾਂ ਅਤੇ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੋ ਵੀ ਕੋਈ ਤੁਹਾਨੂੰ ਮਦਦ ਦੀ ਲੋੜ ਹੈ, ਉਹ ਅਸੀਂ ਨਗਰ ਵਾਲੇ ਤੁਹਾਨੂੰ ਮਦਦ ਦੇਵਾਂਗੇ, ਵੱਧ ਚੜ੍ਹ ਕੇ ਤੁਹਾਡੇ ਨਾਲ ਯੋਗਦਾਨ ਪਾਵਾਂਗੇ, ਕਿਸੇ ਵੀ ਪ੍ਰਕਾਰ ਦੀ ਤੁਹਾਨੂੰ ਕੋਈ ਤਕਲੀਫ ਨਹੀਂ ਆਉਣ ਦੇਵਾਂਗੇ। ਕੰਪਨੀ ਦੇ ਅਸੀਂ ਬਹੁਤ ਧੰਨਵਾਦੀ ਹਾਂ ਔਰ ਇਲਾਕੇ ਦੇ ਨਾਲ ਅਸੀਂ ਮਾਣਯੋਗ ਸਾਡੇ ਮੰਤਰੀ ਸਾਧੂ ਸਿੰਘ ਧਰਮਸੋਤ ਜੀ ਦੇ ਵੀ ਅਸੀਂ ਰਿਣੀ ਹਾਂ, ਜਿਨ੍ਹਾਂ ਦੇ ਉੱਦਮ ਦੇ ਸਦਕਾ ਇਹ ਪ੍ਰੋਜੈਕਟ ਸਾਡੇ ਪਿੰਡ ਆ ਸਕਿਆ। ਬਾਕੀ ਤੁਸੀਂ ਪਿੰਡ ਦੇ ਹੀ ਹੋ, ਤੁਹਾਨੂੰ ਦੇਖ ਕੇ ਆਪਣੇ ਜਿਵੇਂ ਜਿਵੇਂ ਬਣੀ ਜਾਊਗਾ, ਜਿਵੇਂ ਜਿਵੇਂ ਦੇਖੀ ਜਾਇਓ ਕੀ ਬਣਨਾ, ਜੋ ਬਣਾਉਣਾ।
ਜਿਹੜਾ ਕੰਮ ਚੱਲ ਰਿਹਾ ਕਿੰਨੀ ਲਾਗਤ 'ਚ ਬਣੂਗਾ?
ਇਹ ਉਸ ਗੁਰੂ ਨਾਨਕ ਨੂੰ ਹੀ ਪਤਾ ਵੀ ਕਿੰਨੀ ਲਾਗਤ ਲੱਗਣੀ ਹੈ।
ਕਿੰਨਾ ਕੁ ਚਿਰ ਲੱਗੇਗਾ?
ਅੰਦਾਜ਼ਾ ਮੈਨੂੰ ਹੈ ਵੀ ਇਹਦੇ 'ਚ 30-35 ਲੱਖ ਰੁਪਈਆ ਲੱਗੂਗਾ।
ਤਿਆਰ ਹੋਣ ਨੂੰ ਕਿੰਨਾ ਕੁ ਸਮਾਂ ਹੋਰ ਲੱਗੇਗਾ?
ਇਹ ਤੇ ਕੰਪਨੀ ਵਾਲੇ ਦੱਸ ਸਕਦੇ ਨੇ, ਇਹਨਾਂ ਨੂੰ ਪੁੱਛੋ।
ਹਾਂਜੀ, ਅੱਜ ਅਸੀਂ ਪਿੰਡ ਢੀਂਗੀ ਦੇ ਵਿੱਚ ਹਿੰਦੋਸਤਾਨ ਯੂਨੀਲੀਵਰ ਵੱਲੋਂ NGO ਨਾਲ ਮਿਲ ਕੇ ਅਖਿਲ ਭਾਰਤੀ ਨਾਲ ਸਾਡੇ ਜਿਹੜਾ ਪੌਂਡ ਹੈ, ਪਿੰਡ ਦਾ ਛੱਪੜ ਹੈ, ਉਹਦਾ ਨਵੀਨੀਕਰਨ ਕੀਤਾ ਜਾ ਰਿਹਾ। ਇਹਨੂੰ ਥਾਪਰ ਮਾਡਲ, ਸੀਚੇਵਾਲ ਮਾਡਲ ਜੋ ਆਪਾਂ ਕਹਿ ਦਿੰਦੇ, ਉਹਦੇ ਨਾਲ ਮੈਨੂਅਲ ਸੀਵਰੇਜ ਪਲਾਂਟ ਲੱਗੇਗਾ, ਜਿਹਦੇ ਨਾਲ ਪਾਣੀ ਜਿਹੜਾ ਉਹਨੂੰ ਟਰੀਟ ਕੀਤਾ ਜਾਵੇਗਾ। ਨਾਲ ਨਾਲ ਇਹਦੇ ਸੁੰਦਰੀਕਰਨ 'ਤੇ ਵੀ ਕੰਮ ਕਰਨਗੇ, ਪਾਥਵੇ ਬਣਾਇਆ ਜਾਏਗਾ। ਬਹੁਤ ਸੋਹਣਾ ਪ੍ਰੋਜੈਕਟ ਬਣਾ ਰਹੇ ਆ, ਮੈਂ ਬਹੁਤ ਧੰਨਵਾਦ ਕਰਦਾ ਉਹਨਾਂ ਦਾ। ਇਹ ਟੋਟਲ ਪ੍ਰੋਜੈਕਟ 45 ਲੱਖ ਦਾ ਇਹਦੀ ਰੱਖਿਆ ਗਿਆ ਹੈ ਬਜਟ ਅਤੇ ਇਸ ਤੋਂ ਇਹ 3 ਕੁ ਮਹੀਨੇ ਦੇ ਵਿੱਚ ਕੰਪਲੀਟ ਹੋ ਜਾਏਗਾ। ਬਾਕੀ ਇਹਦੇ ਆਸ-ਪਾਸ ਪਲਾਂਟੇਸ਼ਨ ਕਰਕੇ ਹੋਰ ਵੀ ਇਹਨੂੰ ਸੁੰਦਰ ਬਣਾਇਆ ਜਾਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਗਰ ਦੇ ਵਿੱਚ ਜੋ ਹਿੰਦੁਸਤਾਨ ਯੂਨੀਅਨ ਲਿਮਟਿਡ ਵੱਲੋਂ, ਲੀਵਰ ਵੱਲੋਂ ਸੀਚੇਵਾਲ ਮਾਡਲ ਦੀ ਸੇਵਾ ਲਈ ਗਈ ਹੈ, ਜੋ ਕਿ ਬਹੁਤ ਹੀ ਉੱਤਮ ਕਾਰਜ ਹੈ। ਸੋ ਅਸੀਂ ਵਾਹਿਗੁਰੂ ਅੱਗੇ ਹੀ ਅਰਦਾਸ ਕਰਦੇ ਹਾਂ ਵੀ ਇਹ ਕੰਪਨੀ ਚੜ੍ਹਦੀ ਕਲਾ ਵਿੱਚ ਹੋਵੇ ਅਤੇ ਸਾਡੇ ਨਗਰ ਦੇ ਵਿੱਚ ਜੋ ਇਹ ਕੰਮ ਕਰ ਰਹੇ ਹਨ, ਸੋ ਬਹੁਤ ਹੀ ਮਹੱਤਵਪੂਰਨ ਹੈ ਅਤੇ ਹੋਰਾਂ ਪਿੰਡਾਂ ਦੇ ਵਿੱਚ ਵੀ ਇਹੋ ਜਿਹੇ ਕਾਰਜ ਹੋਣ ਤਾਂ ਬਹੁਤ ਚੰਗੀ ਗੱਲ ਹੈ। ਸੋ ਸਾਡੇ ਤਹਿ ਦਿਲੋਂ ਪੰਚਾਇਤ ਵੱਲੋਂ, ਸਮੂਹ ਨਗਰ ਵੱਲੋਂ, ਗੁਰੂ ਘਰ ਵੱਲੋਂ ਅਸੀਂ ਇਸ ਕੰਪਨੀ ਨੂੰ ਵਧਾਈ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪੁਰਬ ਦੀ ਲੱਖ ਲੱਖ ਵਧਾਈਆਂ।
ये जो काम है, ये हिंदुस्तान यूनिलीवर लिमिटेड की तरफ से और अखिल भारतीय ग्रामीण उत्थान समिति इसको इम्प्लीमेंट कर रही है। और इसका लक्ष्य यही है कि जो गांव का गंदा पानी है, उसको ट्रीट करके और खेतों में सिंचाई के लिए प्रयोग किया जाए और साथ साथ इसका जो पानी में हमारा वाटर लेवल है, वो ऊपर आ सके।
ਕਿੰਨੇ ਕੁ?
ये अभी हमारा सौभाग्य है, सरपंच साहब के साथ हम मिलकर काम कर रहे हैं। ये गांव देखा तो मेरे को इतना अच्छा लगा कि पूरे हिंदुस्तान के लगभग 17-18 स्टेट्स में मैं घुमा हूँ, इतना अच्छा गांव मेरे को नहीं मिला और मेरा सौभाग्य है कि इनके साथ मिलकर हम काम कर रहा हूँ।
ਕਿੰਨੇ ਕੈਮਰਾ।